ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gagan Lohara ਤੇ ਅੱਜ ਆਪਾਂ ਜਾ ਰਹੇ ਹਾਂ ਜੀ ਕਸੌਲ ਤੋਂ ਮਣੀਕਰਨ ਸਾਹਿਬ ਨੂੰ। ਤੇ ਕਿੱਦਾਂ ਲੱਗੀ ਸਾਡੀ ਕਸੌਲ ਵਾਲੀ ਤੇ ਪਾਰਸਾ ਵਾਟਰਫਾਲ ਵਾਲੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਆਪਾਂ ਮਣੀਕਰਨ ਸਾਹਿਬ ਤੋਂ ਜਾਵਾਂਗੇ ਤੋਸ਼। ਤੋਸ਼ ਇੱਕ ਜਗ੍ਹਾ ਵਾ, ਮਣੀਕਰਨ ਸਾਹਿਬ ਤੋਂ ਹੈਗੀ 20-22 ਕਿਲੋਮੀਟਰ ਉੱਪਰ ਆ। ਬਹੁਤ ਹੀ ਸੋਹਣੀ ਜਗ੍ਹਾ ਵਾ। ਬਾਕੀ ਤੁਸੀਂ ਵੀਡੀਓ ਦੇਖ ਕੇ ਆਪ ਕਮੈਂਟ ਕਰ ਸਕਦੇ ਹੋ ਵੀ ਵਾਕਈ ਬਹੁਤ ਵਧੀਆ ਜਗ੍ਹਾ, ਜਾਣਾ ਚਾਹੀਦਾ ਵਾ। ਟਰੈਕਿੰਗ ਬਹੁਤ ਵਧੀਆ, ਵਾਟਰਫਾਲ ਵਗੈਰਾ ਬਹੁਤ ਵਧੀਆ, ਲੋਕ ਬਹੁਤ ਵਧੀਆ, ਜਗ੍ਹਾ ਪੂਰੀ ਵਧੀਆ ਵਾ, ਬਹੁਤ ਹੀ ਨੇਚਰ ਵਾਲਾ ਬਹੁਤ ਵਧੀਆ ਵਿਊ ਆ। ਤੇ ਮਿਲਦੇ ਆ ਜੀ ਚੱਲ ਕੇ ਆਪਾਂ ਅੱਗੇ ਤੇ ਮਣੀਕਰਨ ਸਾਹਿਬ ਮੱਥਾ ਟੇਕ ਕੇ ਚੱਲਾਂਗੇ ਆਪਾਂ ਤਾਂ ਨੂੰ, ਠੀਕ ਹੈ ਜੀ। ਤੇ ਦਿਖਾਉਣੇ ਤੁਹਾਨੂੰ ਵਧੀਆ ਵਧੀਆ ਵਿਊ। ਮਿੱਤਰੋ, ਪਹੁੰਚ ਚੁੱਕੇ ਆਪਾਂ ਸ਼੍ਰੀ ਮਣੀਕਰਨ ਸਾਹਿਬ। ਰੌਣਕ ਬਹੁਤ ਆ ਅੱਜ, ਸੰਗਤ ਬਹੁਤ ਆਈ ਹੋਈ ਆ। ਬਾਕੀ ਥੋੜਾ ਟਾਈਮ ਚੱਲਦੇ ਆ ਆਪਾਂ ਮੱਥਾ ਟੇਕਣ ਲਈ। ਇਸ਼ਨਾਨ ਦਾ ਦੇਖਾਂਗੇ, ਜੇ ਟਾਈਮ ਲੱਗਿਆ ਤਾਂ ਜ਼ਰੂਰ ਕਰਾਂਗੇ, ਟਾਈਮ ਉਹਨਾਂ ਉਹਨਾਂ ਕਾ। ਇਸ ਕਰਕੇ ਆਪਾਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ 'ਚ ਬਸ ਚੱਲਦੇ ਹਾਂ ਫਿਰ ਆਪਾਂ ਨਤਮਸਤਕ ਹੋ ਕੇ। ਹੁਣ ਠੰਡੀ ਠੰਡੀ ਹਵਾ। ਲਓ ਜੀ, ਆਪਣੀ ਫੇਵਰਟ ਜਗ੍ਹਾ ਤੇ ਪਹੁੰਚ ਗਏ ਆਪਾਂ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਬਸ ਦਰਸ਼ਨ ਕਰਕੇ ਆਪਾਂ ਚੱਲਦੇ ਆਂ।
ਨੋ ਦਿਗਰੇ ਕਵਲ ਕੇਵਲ ਨਾਮ ਆਧਾਰ, ਪਾਰ ਪਿਆਸੇ ਪਾਇ ਪਾਇਬੋ ਰੇ। ਮੋ ਕੋ ਕੋ ਨਾ ਕਹਿ ਸਮਝਾਏ, ਜਾ ਤੇ ਆਵਾਂ ਕਵਨ ਬਡਾਏ ਹੋ। ਗੁਬਦ ਧਰਮ ਰੂਪੇ ਕਰਤਾ ਦਿਸੈ ਸਭ ਲੋਏ, ਕਵਨ ਕਪਟ ਛੂਟੇ ਜੇ ਸਾਧੇ ਸਭ ਸੁਖ ਸਿੱਧ ਹੋਏ। ਕਰਮ ਅਕਰਮ ਵਿਚਾਰੀਏ, ਸੰਕਾ ਸੁਨ ਵੇਦ ਪੁਰਾਨ। ਸੰਸਾ ਸਭ ਕੀਤੇ ਵਸੇ ਕੌਣ ਕਰੇ ਅਭਿਮਾਨ। ਬਾਰ ਉਦਕ ਪਖਾਰੀਏ, ਘਟ ਭੀਤਰ ਵਿਵਿਧ ਵਿਕਾਰ। ਸੁਧ ਕਵਨ ਪਰ ਹੋਏ ਹੋਏ ਹੋ। ਸੁਚ ਕੁੰਚਰ ਕੁੰਚਰ ਵਿਦ ਵਿਹਾਰ, ਪ੍ਰਕਾਸ਼ ਰਜਨੀ ਜਥਾ ਕਥ ਜਾਨ ਸਭ ਸੰਸਾਰ। ਪਾਸ ਮਾਨੋ ਤਾਬੋ ਛੂਏ ਕਟਕ ਕਨਕ ਹੋਤ ਨਹੀਂ ਬਾਰ। ਪਰਮ ਪਰਸ ਗੁਰੂ ਭੇਟੇ ਪੁਰਬ ਲਿਖ ਲਲਾਰ। ਉਨਮਤ ਮਨ ਨਹੀਂ ਮਨ ਮਿਲੇ ਸੁਣ ਬਿਦਰ ਕਪਾਰ। ਭਗਤ।
ਲਓ ਵੀ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਮੱਥਾ ਟੇਕ ਲਿਆ ਆਪਾਂ ਦਰਬਾਰ ਸਾਹਿਬ ਦੇ ਅੰਦਰ। ਤੇ ਹੁਣ ਆਪਾਂ ਚੱਲਦੇ ਆਂ, ਤੇ ਆਪਾਂ ਚੱਲਦੇ ਹਾਂ ਹੁਣ ਅੱਗੇ ਵੱਲ ਨੂੰ।
ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀਂ। ਚੱਲਦੇ ਹਾਂ ਆਪਾਂ ਗੱਡੀ ਕੋਲੇ। ਲਓ ਵੀ, ਆਪਾਂ ਜਾ ਰਹੇ ਹਾਂ ਤੋਸ਼। ਮਣੀਕਰਨ ਸਾਹਿਬ ਤੋਂ 20-22 ਕਿਲੋਮੀਟਰ ਉੱਪਰ ਆ ਇਹ। ਹਾਂ, ਪੂਰਾ ਦਰਿਆ ਵੇਖੋ, ਬਸ ਮਗਰ ਹੀ ਪਾਣੀ ਆ ਰਿਹਾ। ਲਓ ਵੀ, ਇਹ ਆ ਤੋਸ਼। ਉਹ ਉੱਥੋਂ ਆਏ ਨੀਚੋਂ ਆ, ਜਮਾਂ ਸਿਖਰ ਤੇ ਖੜੀ ਗੱਡੀ। ਬੜਾ ਗੰਦਾ ਰਸਤਾ ਸੀ ਬਈ, ਬਹੁਤ ਗੰਦਾ ਰਸਤਾ ਸੀਗਾ। ਘੁੰਮ ਕੇ ਆਉਂਦੇ ਆਪਾਂ ਮਾੜਾ ਜਿਹਾ ਨੂੰ, ਇੱਕ ਵਾਰ ਗੱਡੀ ਗੁੱਡੀ ਚੈੱਕ ਕਰ ਲਈਏ। ਚੱਲੇ ਆ ਫੋਰਨਰ। ਲਓ ਵੀ ਦੇਖੋ ਮਿੱਤਰੋ, ਇਹ ਆ ਤੋਸ਼ ਦੀ ਖੂਬਸੂਰਤੀ। ਫਸਟ ਟਾਈਮ ਆਏ ਆਪਾਂ ਤਾਂ ਬਈ, ਐਵੇਂ ਕਹੀਏ। ਰਸਤਾ ਪੂਰਾ ਡੇਂਜਰਸ ਸੀਗਾ ਬਹੁਤ ਜ਼ਿਆਦਾ। ਦੇਖ ਲਓ, ਸਾਰੇ ਰਸਤੇ ਟੁੱਟੇ ਪਏ ਆ, ਗੱਡੀ ਮਗਰ ਖੜਾਉਣੀ ਪੈ ਗਈ। ਰਸਤਾ ਜ਼ਰੂਰ ਡੇਂਜਰਸ ਡੇਂਜਰਸ ਆ, ਪਰ ਨਾ ਬਹੁਤ ਵਧੀਆ ਰਸਤਾ ਵਾ। ਬੰਦਾ ਜੇ ਗੱਡੀ ਨਾਲੋਂ ਨਾ ਇਹ ਜਿਹੇ ਰਸਤੇ ਤੇ ਬੰਦਾ ਨਾ ਬਾਈਕ ਤੇ ਆਵੇ, ਉਹ ਸਭ ਤੋਂ ਬੈਟਰ ਆ। ਉਹ ਬਹੁਤ ਵਧੀਆ ਚੀਜ਼ ਆ। ਬੰਦਾ ਨਾ ਗੱਡੀ ਛੱਡ ਕੇ ਮੋਟਰਸਾਈਕਲ ਤੇ ਆਵੇ ਆਪਦੇ ਤੇ, ਉਹ ਸਭ ਤੋਂ ਵਧੀਆ। ਕਿਉਂਕਿ ਰਾਹ ਦੇਖੋ ਕਿੱਦਾਂ ਦੇ, ਬੰਦਾ ਅੱਗੇ ਤੱਕ ਚੱਲ ਆਪਦਾ ਬਾਈਕ ਵਗੈਰਾ ਜਿੱਥੇ ਜਾਣਾ ਜਾ ਸਕਦਾ ਵਾ, ਗੱਡੀ ਉਹ ਜਗ੍ਹਾ ਤੇ ਨਹੀਂ ਜਾਂਦੀ ਜਿੱਥੇ ਮੋਟਰਸਾਈਕਲ ਚਲੇ ਜਾਣਾ। ਦੇਖੋ ਝਰਨੇ ਝੁਰਨੇ ਬਈ, ਕੈਂਪਿੰਗ ਵਾਸਤੇ ਸਪੌਟ ਮਗਰ ਸੀਗੇ ਉਹ, ਬਟ ਨਾਲੇ ਦਰਿਆ ਦੇ ਕੋਲੇ ਸਪੌਟ ਬਹੁਤ ਵਧੀਆ ਸੀ ਬਈ ਉਹ, ਸਿਰਾ ਗੱਲਬਾਤ ਸੀ ਪੂਰੀ। ਬਹੁਤ ਸੋਹਣਾ ਸੀ, ਇੰਨੀ ਸ਼ਾਂਤੀ ਸੀ। ਮੈਂ ਕਹਿੰਦਾ ਤੁਸੀਂ ਵੀਡੀਓ ਦੇਖੀ ਹੋਣੀ ਹੈ ਮਗਰ ਜੇ, ਜਿਹੜੀ ਮੈਂ ਦਰਿਆ ਦੀ ਬਣਾਈ ਸੀ ਖੜ੍ਹ ਕੇ, ਤੇ ਬਹੁਤ ਵਧੀਆ ਸੀ। ਨਦੀ ਕਹਿ ਲਓ, ਦਰਿਆ ਕਹਿ ਲਓ, ਕੁਛ ਵੀ ਕਹਿ ਲਓ ਉਹਨੂੰ, ਹੈ ਵਾਹਵਾ ਵੱਡਾ ਸੀ। ਪਰ ਆਹ ਪਾਣੀ ਸਾਰਾ ਉੱਧਰ ਹੀ ਜਾ ਰਿਹਾ। ਅੱਗੇ ਚੱਲ ਕੇ ਹੁਣ ਦਿਖਾਉਂਦੇ ਤੁਹਾਨੂੰ ਕੋਈ ਵਧੀਆ ਜਿਹੀ ਕੋਈ ਚੀਜ਼ ਦਿਖਦੀ ਹੈ ਤਾਂ। ਲਓ ਵੀ ਦੇਖੋ ਵੀ ਹੋਰ ਹੁਣ ਜਗ੍ਹਾ ਬਾਰੇ ਤਾਂ ਇੰਨਾ ਤੇ ਕੀ ਕੀ ਆ ਉਹਦਾ ਪਤਾ ਨਹੀਂ, ਕਿਉਂਕਿ ਫਸਟ ਟਾਈਮ ਆਏ ਆ ਆਪਾਂ ਵੀ, ਠੀਕ ਆ। ਪਰ ਬਹੁਤ ਸੋਹਣੀ ਬਹੁਤ ਜਗ੍ਹਾ ਬਈ, ਸ਼ਾਂਤ ਜਗ੍ਹਾ, ਬੜੀ ਸੋਹਣੀ ਜਗ੍ਹਾ ਆ। ਬਾਕੀ ਦੇਖਦੇ ਹਾਂ ਆਪਾਂ ਅੱਗੇ ਨੂੰ, ਪੁੱਛ ਕੇ ਜਾਂਦੇ ਆ ਵੀ ਕੋਈ ਵਧੀਆ ਜਿਹੀ ਚੀਜ਼ ਵੀ ਹੈ ਤਾਂ ਦੇਖ ਕੇ ਆਉਂਦੇ ਆ। ਪੂਰਾ ਪੂਰਾ ਪਹਾੜੀ, ਪੂਰਾ ਹੀ ਪਹਾੜੀ ਇਲਾਕਾ ਵਧੀਆ ਵਾ।
ਹਰ ਇੱਕ ਚੀਜ਼ ਚਲੋ ਆਪਾਂ ਨੂੰ ਮਿਲ ਹੀ ਜਾਣੀ ਹੈ। ਜ਼ਿਆਦਾਤਰ ਇੱਥੇ ਰੋਟੀ ਪਾਣੀ ਆ, ਗੈਸਟ ਹਾਊਸ ਵਗੈਰਾ ਬਣੇ ਹੋਏ ਆ, ਬਹੁਤ ਉੱਤੇ ਜਾ ਕੇ ਆ। ਮਨਾਲੀ ਵਗੈਰਾ ਤਾਂ ਬੰਦਾ ਜਾਂਦਾ ਹੀ ਰਹਿੰਦਾ, ਪਰ ਇਹ ਪਾਸੇ ਵੀ ਜਾਣਾ ਚਾਹੀਦਾ ਬੰਦੇ ਨੂੰ। ਬਹੁਤ ਵਧੀਆ ਜਗ੍ਹਾ। ਰਸਤਾ ਜ਼ਰੂਰ ਡੇਂਜਰਸ ਹੈ, ਆਪਾਂ ਪਹਿਲਾਂ ਦੱਸ ਦਿੰਦੇ ਹਾਂ, ਰਸਤਾ ਬਹੁਤ ਗੰਦਾ ਵਾ, ਠੀਕ ਆ। ਆਪਣਾ ਧਿਆਨ ਨਾਲ ਮੇਰਾ ਭਰਾ ਜਿਹੜਾ ਵੀ ਆਊਗਾ। ਬਾਕੀ ਹੁਣ ਅੱਗੇ ਪੁੱਛਦਾ ਮੈਂ ਕਿਹੜੀ ਲੋਕੇਸ਼ਨ ਵਧੀਆ, ਠੀਕ ਆ।
लोग यहाँ रहते हैं जो, उनके ही बस ये कहाँ झुग्गियाँ पड़ी हैं कहीं ऊपर।
अच्छा। अच्छा जी, आगे आगे उनके घर पड़े हैं।
हाँ, बस।
यहाँ से बस रास्ता यहाँ पे खत्म है। अच्छा, आगे रोड कोई नहीं है। ਲਓ ਬਈ, ਅੱਗੇ ਕੋਈ ਰੋਡ ਨਹੀਂ ਹੈਗਾ। ਇਹ ਲਾਸਟ ਜਿਹੜਾ ਕਿ ਤੋਸ਼, ਇੱਕ ਗਾਉਂ ਵੱਜਦਾ ਨਾ ਇਹ? ਗਾਉਂ, ਤੋਸ਼ ਗਾਉਂ। ਤੋਸ਼ ਗਾਉਂ ਆ ਜਿਹੜਾ ਕਿ ਲਾਸਟ।
कमरे बने हुए, लोग होटल आके रहते हैं यहाँ पे बस।
Okay, okay.
तो वही 2-4 दिन, 10 दिन।
हाँ, वो मतलब कि शांति फील कहते हैं।
शांति।
हाँ, शांति फील करने के लिए थोड़ा दूर आते हैं।
रात को अच्छी ठंड हो जाती है यहाँ पे बहुत।
काफ़ी पड़ जाती है।
ठंड पड़ जाती है।
ओके, अभी भी थोड़ा मतलब कि ठंडी हवा ਹੁਣ ਆ ਰਹੀ ਆ।
ठंडी हवा इस टाइम।
ਹਾਂ, ਇਸ ਟਾਈਮ ਹੀ ਆ ਰਹੀ ਕੋਈ। ਉਹ ਤੁਸੀਂ ਦੇਖ ਸਕਦੇ ਹੋ, ਉਹਦੇ ਪਹਾੜੀ ਉੱਤੇ ਨਾ ਪੂਰੀ ਕਾਫੀ ਬਰਫ਼ ਪਈ ਹੋਈ ਆ, ਧੁੰਦ ਪਈ ਹੋਈ ਆ ਬਹੁਤ ਜ਼ਿਆਦਾ। ਤੇ ਇਸ ਸਾਈਡ ਵੀ ਪਹਾੜੀਆਂ ਜਿਹੜੀਆਂ ਉਹ ਪਰਲੀ ਸਾਈਡ ਆ ਉਹਨਾਂ ਦੀ, ਹੁਣ ਤੁਹਾਨੂੰ ਇੱਥੇ ਕੈਮਰੇ ਦੇ ਵਿੱਚ ਉਨੀਆਂ ਨਹੀਂ ਦਿਸਣੀਆਂ, ਬਟ ਧੁੰਦ ਮੈਨੂੰ ਇੱਥੇ ਪੂਰੀ ਦਿਖ ਰਹੀ ਆ। ਕਾਫੀ ਧੁੰਦ ਤੇ ਕਾਫੀ ਜ਼ਿਆਦਾ ਬਰਫ਼ ਪਈ ਆ, ਕਈ ਤਾਂ ਪਹਾੜ ਉੱਪਰ ਤੱਕ ਦਿਖ ਹੀ ਨਹੀਂ ਰਹੇ ਹੈਗੇ। ਤੇ ਆਹ ਬ੍ਰਿਜ ਜਾ ਰਿਹਾ ਇੱਥੋਂ। ਅੱਗੇ ਤਾਂ ਕੁਛ ਨਹੀਂ ਹੈਗਾ ਉੱਥੇ ਤਾਂ। ਤੇ ਆਪਾਂ ਵੀ ਆਏ। ਲਓ ਜੀ, ਪਹਾੜੀ ਗਾਵਾਂ ਗੂਵਾਂ। ਮੈਂ ਦੇਖਾਂ ਘੁਮਾ ਕੇ। ਫੋਨ ਤਾਂ ਸਹੀ ਫੜਿਆ ਨਹੀਂ ਗਿਆ, ਕਿਉਂਕਿ ਆਪਣਾ ਗਿੰਬਲ ਹੁੰਦਾ ਨਾ, ਸਹੀ ਗੱਲ ਆ, ਬਹੁਤ ਜ਼ਿਆਦਾ ਗਲਤੀ ਕਰ ਗਿਆ ਮੈਂ। ਗਿੰਬਲ ਚਾਹੀਦਾ ਹੀ ਚਾਹੀਦਾ ਸੀ, ਗਿੰਬਲ ਚਾਹੀਦਾ ਸੀ, ਫਿਰ ਗੱਲ ਬਣ ਜਾਣੀ ਸੀ ਪੂਰੀ ਵਧੀਆ। ਚਲੋ ਅੱਗੇ ਦਿਖਾਉਂਦੇ ਤੁਹਾਨੂੰ ਚੱਲ ਕੇ। ਗੰਦਗੀ ਵੀ ਬਹੁਤ ਪਾਈ ਹੋਈ ਹੈ ਸ਼ਰਾਬਾਂ ਪੀ ਕੇ। ਆ ਫੋਰਨਰ ਆ ਰਹੀ ਹੈ। ਉਈ ਉਈ। अरे कुछ नहीं, don't worry, don't worry, no, no, don't worry. ਚਲੋ ਵੀ ਚਲੋ ਗਊ ਮਾਤਾ, ਚੱਲ ਕਰਾਂ ਦੀ। ਤੂੰ ਤਾਂ ਅੰਗਰੇਜ਼ ਹੀ ਡਰਾਈ ਜਾਨੀ ਹੈ, ਸ਼ਰਮ ਨਹੀਂ ਆਉਂਦੀ ਤੈਨੂੰ, ਹੈਂ? ਬਸ ਇਕੱਲਾ ਇਹ ਲਾਸਟ ਜਿਹੜਾ ਕਿ ਪਿੰਡ ਆ ਇੱਧਰ ਮਣੀਕਰਨ ਸਾਹਿਬ ਤੋਂ 20-22 ਕਿਲੋਮੀਟਰ ਉੱਪਰ ਆ ਤੋਸ਼, ਬਸ ਇਸ ਤੋਂ ਉੱਪਰ ਹੋਰ ਕੁਛ ਨਹੀਂ। ਬਸ ਲਾਸਟ ਗਾਂਹ ਤਾਂ ਉਹਨਾਂ ਦੀਆਂ ਗਲੀਆਂ ਗੁਲੀਆਂ ਸਟਾਰਟ ਹੋ ਜਾਂਦੀਆਂ। ਆਪਾਂ ਵੀ ਕੁਛ ਖਾ ਪੀ ਲੈਂਦੇ ਹਾਂ, ਠੀਕ ਹੈ ਜੀ। ਤੇ ਦੇਖੋ ਫਿਰ ਸਿਸਟਮ, ਵੀਡੀਓ ਬਹੁਤ ਵੱਡੀ ਹੋ ਜਾਣੀ ਆ। ਤੇ ਹੁਣ ਬਾਕੀ ਆਪਾਂ ਦੇਖ ਪੁੱਛ ਲੈਂਦੇ ਜੇ ਕੋਈ ਮਾੜੀ ਮੋਟੀ ਹੈ ਚੀਜ਼ ਦੇਖਣ ਨੂੰ ਤਾਂ ਆਪਾਂ ਦਿਖਾ ਦਿੰਦੇ ਤੁਹਾਨੂੰ। ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਆਪਾਂ ਤੁਹਾਨੂੰ ਚੀਜ਼ ਵਧੀਆ ਦਿਖਾ ਸਕੀਏ, ਜਿਹੜੇ ਆਪਣੇ ਨਹੀਂ ਮਿੱਤਰ ਸੱਜਣ ਆ ਸਕਦੇ, ਤਾਂ ਉਹਨਾਂ ਨੂੰ ਇੱਦਾਂ ਵੀ ਹੋਵੇ ਨਾ ਵੀ ਯਾਰ ਅਸੀਂ ਦੇਖਿਆ ਨਹੀਂ ਕੋਈ ਚੀਜ਼। ਆਪਾਂ ਇੱਦਾਂ ਹੀ ਦਿਖਾ ਕੇ ਉਹਨਾਂ ਦਾ ਮਨ ਕਰੇ ਤੇ ਉਹ ਕਿਵੇਂ ਨਾ ਕਿਵੇਂ ਸਮਾਂ ਕੱਢ ਕੇ ਜ਼ਰੂਰ ਆਉਣ। ਠੀਕ ਹੈ ਜੀ, ਤੇ ਹੁਣ ਅੱਗੇ ਪੁੱਛਦੇ ਹਾਂ। ਇੱਕ ਵਾਟਰਫਾਲ ਦੱਸਿਆ ਬੰਦਿਆਂ ਨੇ, ਰਸਤਾ ਬੜਾ ਗੰਦਾ ਬਈ, ਅੱਗੇ ਇਹਨਾਂ ਨੇ ਕੋਈ ਨਿਸ਼ਾਨ ਵਗੈਰਾ ਵੀ ਨਹੀਂ ਲਾਏ। ਇੱਧਰ ਤੁਹਾਨੂੰ ਘਰਾਂ ਦੇ ਬਾਈ ਦੀ ਗਲੀਆਂ ਗੁਲੀਆਂ ਹੋ ਕੇ ਜਾਣਾ ਪੈਂਦਾ। ਇਹ ਵਾਟਰਫਾਲ ਕਿੱਥੇ ਨਾ? Thank you. ਹਾਂ, ਜਾਵਾਂ ਸਿੰਗਲ ਜਿਹਾ ਰਸਤਾ। ਹਾਂ, ਟ੍ਰੇਨ ਨਹੀਂ ਆਉਂਦਾ। ਅੱਗੇ ਜਾ ਕੇ ਦਿਖਾਉਂਦੇ ਆ, ਬਾਬਾ ਰਸਤਾ ਵਾ। ਵਾਹਿਗੁਰੂ। ਦੇਖੋ ਵੀ ਮਿੱਤਰੋ, ਅੰਦਰ ਵੇਸ਼ ਫਿਰਦਾ ਨਾ, ਆਵਾਜ਼ ਆਉਂਦੀ ਵੀ ਵਾਟਰਫਾਲ ਦੀ। ਪੂਰਾ ਫੁੱਲ ਤੇਜ਼ ਚੱਲ ਰਿਹਾ। ਇਹ ਆ ਵਾਟਰਫਾਲ। ਉਹ ਵਾਟਰਫਾਲ ਤੇ ਉਹ ਲੱਗਾ ਆ ਰਸਤਾ ਪੱਥਰਾਂ ਵਾਲਾ। ਉਹ ਬੜੇ ਕਾਫੀ ਬੰਦੇ ਜਾਂਦੇ ਪਏ ਆ। ਚੱਲ ਚੱਲ ਮਿੱਤਰਾ, ਮੂਤੀ ਬਾਅਦ ਚੋਂ। ਚੱਲ ਮੂਤਰਨ ਬਹਿ ਗਿਆ। ਲੈ ਬਈ, ਉਹ ਲਹਿਰੀ ਜਾਂਦਾ ਮਜੇ ਪੂਰੇ। ਉਹ ਉੱਥੇ ਇਹ ਆ ਵਾਟਰਫਾਲ। ਆ ਜਗ੍ਹਾ ਤੇ ਆਉਣ ਵਾਲਾ ਓਏ ਪ੍ਰਦੀਪ, ਐਵੇਂ ਆਪਾਂ ਤਾਂ ਹੋਰ ਜਗ੍ਹਾ ਲੱਭਦੇ ਫਿਰਦੇ ਆ। ਆਹ ਦੇ ਕਿੱਥੇ ਬੈਠਾ। ਹੇ ਬॉय, ਤੇਰੀ ਵਿਚਾਰਾ ਤਿਲਕ ਪੈ ਗਿਆ, ਡਰ ਹੋ ਗਿਆ ਚੁੱਬਰ।
ਆਹ ਦੇਖ ਲਿਆ, ਆਹ ਸਿਸਟਮ ਦੇਖੋ ਬਈ, ਓਏ ਕਿਆ ਬਾਤ ਹੈ ਬਈ, ਆਹ ਜੰਨਤ ਸਹੀ। ਕਿਉਂ ਉਹ ਨੀਚੇ ਤਾਂ ਹਾਲੇ ਠੀਕ ਠਾਕ ਜਿਹਾ ਹੀ ਆ ਕੰਮ ਸਹੀ। ਆਹ ਦੇਖੋ, ਆਹ ਚੀਜ਼ ਘੈਂਟ ਆ, ਸਿਰਾ ਗੱਲਬਾਤ ਆ ਬਈ। ਉਹ ਐਂਡ ਤੋਂ ਆਉਂਦਾ। ਹਾਂ, ਇੱਥੇ ਬੜਾ ਖੁੱਲ੍ਹਾ ਜਿਹਾ, ਉੱਥੇ ਨਾ ਪੱਥਰ ਆਉਂਦੇ ਪਏ ਆ ਵੱਡੇ ਵੱਡੇ, ਇਸ ਕਰਕੇ। ਉਹ ਵੀ ਆਪਾਂ ਤਾਂ ਕਾਫੀ ਅੱਗੇ ਤੱਕ ਆ ਗਏ ਆ। ਓਏ ਇਕੱਲੇ ਨਜ਼ਾਰੇ ਨਾਲ ਉਹ ਬੜੀ ਆ ਹੋ ਰਹੀ ਆ ਜੰਗਲ ਟਰੈਕਿੰਗ। ਇਹ ਆ ਸਹੀ ਜੰਗਲ ਟਰੈਕਿੰਗ। ਦੇਖੋ ਬਈ, ਜਿੰਨਾ ਮਰਜ਼ੀ ਤਾਂਹ ਨੂੰ ਚੜ੍ਹੀ ਚੱਲੋ। ਹੁਣ ਗੱਲ ਕਰ, ਮੇਰੇ ਕੋਲ ਟਾਈਮ ਓਨਾ ਹੈਗਾ ਆ, ਤਾਂ ਤੱਕ ਚੜ੍ਹਿਆ ਹੋਣਾ ਸੀ। ਠੀਕ ਹੈ ਨੀ? ਉਹ ਪਾਣੀ ਇਸ਼ਕਾਂ ਪਿਆਰਾਂ ਵਾਲੇ ਪੀ ਕੇ ਰਹਿਣ ਦੇ। ਹੁਣ ਆਪਾਂ ਘੈਂਟ ਜਿਹੀ ਰੀਲ ਬਣਾਉਣ ਵਾਸਤੇ ਪਾ ਲਈਏ ਵੀਡੀਓ, ਠੀਕ ਹੈ ਜੀ। ਲਓ ਜੀ, ਲਓ ਵੀ ਮਿੱਤਰੋ, ਪੀ ਕੇ ਕੁਦਰਤੀ ਪਾਣੀ ਜੱਟ ਜਾ ਰਿਹਾ ਏ ਅੱਡੀ ਵੱਲ ਨੂੰ। ਤੇਰੀ ਪੱਟੇ ਦੀ ਲੱਗ ਪਏ, ਤਿਲਕ ਗਏ ਸੀ। ਉਹ ਪੱਥਰ, ਪੱਥਰ ਤੋਂ ਬੂਟ ਤਿਲਕ ਗਿਆ, ਬਚ ਗਿਆ। ਹਾਏ ਹਾਏ, ਵਧਾਈਆਂ ਵਧਾਈਆਂ, ਬਚ ਗਿਆ, ਬਚ ਗਿਆ, ਉਹ ਬਚ ਗਿਆ ਤੇਰੀ। ਹਾਂ, ਤੁਸੀਂ ਕਹਿਣਾ ਕੀ ਕਮਲ ਮਾਰੀ ਜਾਂਦਾ ਬਈ, ਮੈਨੂੰ ਪਤਾ ਮੈਂ ਕਿਵੇਂ ਬਚਿਆ, ਨਹੀਂ ਤਾਂ ਸਾਰਾ ਡੁੱਬਣਾ ਤਾਂ ਚੱਲ ਕੀ ਸੀਗਾ ਪਾਣੀ 'ਚ ਸਾਰਾ, ਇਹ ਆ ਲੈ ਗਿੱਲਾ ਹੋ ਜਾਣਾ ਸੀ। ਹੁਣ ਦੂਜੂ ਕਰ ਲਈਏ ਕੈਮਰਾ। ਹੁਣ ਆਪਾਂ ਚੱਲਦੇ ਆ ਗੱਡੀ ਵੱਲ ਨੂੰ। ਚੈੱਕ ਕਰੋ ਬਾਹਰ, ਮੈਂ ਉੱਪਰ ਜਾਣਾ ਥੋੜ੍ਹਾ ਜਿਹਾ ਚੈੱਕ ਕਰਾਉਣ ਵਾਸਤੇ। ਆਓ ਓਏ ਆਓ, ਜੀ ਲਓ ਜ਼ਿੰਦਗੀ। ਆਓ ਯਾਰ ਘੁੰਮਣ ਫਿਰਨ, ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਆ ਮਿੱਤਰ, ਜ਼ਰੂਰ ਘੁੰਮ ਕੇ ਜਾਓ, ਠੀਕ ਹੈ। ਇੱਕ ਤਾਂ ਲੱਕੜੀ ਦਾ ਪੁਲ ਕ੍ਰਾਸ ਕਰਕੇ ਨਾ ਇੱਧਰ ਜਾਣਾ ਸੀਗਾ, ਚੈੱਕ ਕਰਕੇ ਆਉਣਾ ਵੀ ਕੀ ਚੀਜ਼ ਆ। ਹੁਣ ਤਾਂ ਆਏ ਹੋਏ ਆ, ਜਦੋਂ ਫੇਰ ਕਦੇ ਆਏ ਉਹ ਫੇਰ ਦੇਖਾਂਗੇ। ਸ਼ਾਇਦ ਕੈਫੇਟੇਰੀਆ ਹੀ ਹੈ, ਹੋਰ ਤਾਂ ਕੁਛ ਨਹੀਂ ਹੈ। ਆਹ ਤਾਂ ਹਿੰਦੀ ਬੋਲਣ ਦੀ ਫਲੋ ਫਲੋ 'ਚ ਹਿੰਦੀ ਨਿਕਲ ਜਾਂਦੀ ਆ ਕਦੇ ਕਦੇ, ਵਿੱਚ ਪੰਜਾਬੀ ਚੱਲ ਜਾਂਦੀ। ਸਾਹ ਚੜ੍ਹ ਗਿਆ ਬੀਬੀ। ਇਹ ਤਾਂ ਮੈਂ ਚੜ੍ਹਦਾ ਹੀ ਭੱਜ ਭੱਜ ਕੇ ਨਾ, ਹੌਲੀ ਹੌਲੀ ਆ ਗਈ ਓਏ। ਅੱਛਾ, ਆਹ ਦਰਖਤ ਤੋਂ ਡਿੱਗਦੇ ਆ ਇਹ। ਉਹ ਹੈ ਪੰਘੂੜੇ ਜਿਹੇ ਹੁੰਦੇ ਜਿਹੜੇ। ਹਟ ਗਿਆ।
ਵੀਡੀਓ ਬਹੁਤ ਲੰਮੀ ਹੋ ਜਾਣੀ। ਚਲੋ ਕੋਈ ਚੱਕਰ ਨਹੀਂ, ਦੋ ਪਾਰਟ ਬਣਾ ਦਾਂਗੇ ਆਪਣੇ। ਆਹ ਦੇਖੋ ਸਿਟਿੰਗ ਬੈਠਣ ਨੂੰ, ਚੱਲ ਟੇਬਲ ਸਾਈਡਾਂ ਦੇ ਦਰਖਤਾਂ ਦੀਆਂ ਲੱਗੀਆਂ ਹੋਈਆਂ। ਹੋਰ ਤਾਂ ਉੱਤੇ ਯਾਰ ਕਿੱਧਰ ਜਾਈਏ? ਆਹ ਤਾਂ ਬਾਗ ਲੱਗਦਾ ਮੈਨੂੰ, ਬਾਗ ਹੈ ਨਾ। ਤੁਸੀਂ ਕਹੋਗੇ ਬੰਦੇ ਦੀ ਸਾਹ ਚੜ੍ਹਾ ਗਈ, ਵੀਡੀਓ ਬਣਾਉਂਦਾ ਪੂਰੀ। ਕੀ ਕਰੀਏ ਬਈ, ਵੀਡੀਓ ਵੀ ਬਣਾਉਣੀ ਆ ਤੇ ਚਾਹਾਂਗੇ ਤਾਂ ਵੀਡੀਓ ਬਣਨੀ ਆ। ਸਾਹ ਤੇ ਫਿਰ ਚੜ੍ਹਨੀ ਹੈ ਜੇ ਸੋਹਣਿਆ, ਸਾਹ ਤੇ ਚੜ੍ਹੀ ਗਈ। ਆਹ ਕੀ ਚੀਜ਼ ਆ ਬਈ? ਉਹ ਗੱਲਾਂ ਕਰੀਏ ਪਿਆਰ ਦੀਆਂ। ਉਹ ਤੇਰੀ, ਉੱਪਰ ਤਾਂ ਘਰ ਆ ਬਈ। ਧੰਨ ਆ ਬੰਦੇ ਜਿਹੜੇ ਰੋਜ਼ ਚੜ੍ਹਦੇ ਕਰਦੇ ਆ ਓਏ। ਹੈਂ? ਵਾਟਰਫਾਲ ਕੈਫੇ ਯੇ। ਓਏ ਬਈ, ਇੱਥੇ ਹਵਾ ਵੀ ਨਾ, ਮੈਂ ਕਹਿੰਦਾ ਬਰਫ਼ ਵਰਗੀ ਵਗਣ ਲੱਗ ਗਈ ਹੁਣ। ਮੈਂ ਕੋਈ ਸਿਰ ਸੁਰ ਢਕਿਆ ਨਹੀਂ ਗਾ, ਸਿੰਗਲ ਕੇ ਸ਼ਰਟ ਪਾਈ ਆ, ਠੰਡ ਜਿਹੀ ਲੱਗਦੀ ਆ ਹੁਣ। ਇਹਦਾ ਚੱਲ ਸਰੀਰ ਗਰਮ ਆ ਮਾੜਾ ਚੜ੍ਹਨ ਕਰਨ ਤੇ ਠੀਕ ਆ। ਉਹ ਬੰਦੇ ਟਰੈਕਿੰਗ ਕਰ ਰਹੇ ਅੱਗੇ ਨੂੰ ਬਈ। ਉਹ ਯਾਰ ਬਈ, ਇੱਥੇ ਵਾਕਈ ਆਉਣ ਵਾਲਾ ਯਾਰ। ਜੇ ਕਿਤੇ ਮੇਰੀਆਂ ਅੱਖਾਂ ਨਾਲ ਤੁਸੀਂ ਵੀ ਸਾਰੇ ਦੇਖ ਰਹੇ ਆ ਨਾ, ਮੈਂ ਕਹਿੰਦਾ ਤੁਸੀਂ ਕਹੋਗੇ ਯਾਰ ਕਿਆ ਬਾਤ ਹੈ ਬਾਈ, ਸਿਰਾ ਗੱਲ ਬਾਤ ਆ। ਹਾਂ, ਦਿਨੇ ਦਿਨੇ ਆਪਦਾ ਜੋ ਕੈਂਪਿੰਗ ਵਗੈਰਾ, ਟਰੈਕਿੰਗ ਕੁਛ ਵੀ ਕਰਨੀ, ਦਿਨੇ ਦਿਨੇ ਕਰਕੇ ਬੁੱਕ ਕਰਕੇ ਨਾ ਉੱਥੇ ਰਹੋ। ਕੈਂਪਿੰਗ ਵਾਸਤੇ ਸ਼ਾਇਦ ਇਹ ਸੇਫ ਨਹੀਂ ਜੰਗਲੀ ਏਰੀਆ। ਮੈਂ ਤਾਂ ਤੁਹਾਨੂੰ ਇਹੀ ਪ੍ਰੈਫਰ ਕਰੂੰਗਾ। ਇਹ ਵੈਸੇ ਸਹੀ ਆ, ਪਰ ਇਹ ਵੈਸੇ ਸਹੀ ਨਹੀਂ। ਲੈ ਵੀ, ਵਾਹ ਵੀ ਵਾਹ, ਸੋਚਿਆ ਨਹੀਂ ਸੀ ਕਦੇ ਇਹੋ ਜਿਹੀ ਜਗ੍ਹਾ ਤੇ ਵੀ ਆਉਣਾ। यहाँ पे बस लास्ट है, यहाँ पे लास्ट है, ये आगे है इसके। ਓਏ ਸ਼ਿਵਾ ਹਿਲਸ। ਕਿੰਨਾ ਕੁ ਅੱਗੇ ਜਾਵਾਂਗੇ ਭਰਾਵਾ? ਆਹ ਉੱਚੀਆਂ ਉੱਚੀਆਂ ਪਹਾੜੀਆਂ। ਇਹਦਾ ਸਪੈਸ਼ਲ ਆ ਕੇ ਟੈਂਟ ਟੁੰਟ ਲਗਾ ਕੇ ਭਾਈ ਮੁੜਨਾ ਹੈਗੀ ਆ, ਮੁੜਿਆ ਨਹੀਂ ਜਾਣਾ ਮੇਰਾ ਭਰਾ। ਉਹ ਉੱਪਰ ਤੱਕ ਦੇਖੋ, ਉਹ ਤੱਕ ਜਾ ਸਕਦੇ ਆ, ਪਰ ਇਹ ਤਾਂ ਘਰ ਨੇ। ਹੁਣ ਮੁੜਿਆ ਨਹੀਂ ਜਾਣਾ। ਹੁਣ ਮੈਂ ਮੁੜਨ ਲੱਗਾ ਤੇ ਮੈਂ ਜਿੱਦਾਂ ਰਸਤੇ 'ਚ ਵਧੀਆ ਚੀਜ਼ ਆਈ ਤਾਂ ਵੀਡੀਓ ਬਣਾਉਂਗਾ, ਨਹੀਂ ਤਾਂ ਫਿਰ ਯਾਰ ਹੋਣੀ ਗੱਡੀ 'ਚ ਆ ਕੇ ਥੋੜ੍ਹੀ ਆਉਣਗੇ, ਥੱਕੇ ਪਏ ਆ। ਓਹੋ, ਵੱਖਰੀ ਚੜ੍ਹੀ ਪਈ ਆ ਹੋ ਉੱਪਰ। ਚਲੋ ਵੀ ਹੁਣ ਫਿਰ ਦੇਖਦਾ ਜਦੋਂ। ਹਾਲ ਪੱਥਰ ਦੇਖੋ ਇਹ ਆ, ਪਤਾ ਨਹੀਂ ਲਿਖਿਆ ਦਾ ਪਤਾ ਨਹੀਂ ਕੀ ਆ, ਪਰ ਆਹ ਕੁਦਰਤੀ ਕਿਆ ਬਾਤ ਹੈ। ਗੰਦ ਬਹੁਤ ਖਿਲਾਰਿਆ ਹੋਇਆ ਇਹ, ਗੰਦ ਵੀ ਪੂਰਾ ਖਿਲਾਰਿਆ ਤੇ ਕੁਦਰਤ ਵੀ ਪੂਰੀ ਸਾਂਭੀ ਹੋਈ ਏ। ਕਿਆ ਬਾਤ ਆ, ਪੱਥਰਾਂ ਨੂੰ ਕਿਆ, ਕੁਦਰਤ ਵੀ ਪੂਰੀ ਸਾਂਭੀ ਹੋਈ ਹੈ ਤੇ ਗੰਦ ਵੀ ਲੋਕਾਂ ਨੇ ਪੂਰਾ ਪਾਇਆ ਹੋਇਆ। ਇੱਧਰ ਨੂੰ ਵੀ ਕੁਛ ਜਾ ਰਿਹਾ ਹੈ, ਇਹ ਤਾਂ ਉਹੀ ਹੈ ਸੱਚ, ਮੈਂ ਗਿਆ ਸੀ ਜਿਹੜਾ। ਸ਼ਿਟ, ਚਲੋ ਚਲੋ ਠੀਕ ਹੈ ਵੀ ਮਿੱਤਰੋ, ਓਕੇ ਬਾਏ ਬਾਏ। ਮੈਂ ਹੁਣ ਜਾ ਕੇ ਗੱਲ ਕਰੂੰਗਾ, ਇੰਨਾ ਟਾਈਮ ਨਹੀਂ ਹੈ ਮੇਰੇ ਕੋਲ। ਲਓ ਵੀ ਮਿੱਤਰੋ, ਅੰਕਲ ਜੀ ਨੂੰ ਮਿਲੇ ਆਪਾਂ ਤੋਸ਼ 'ਚ। ਤੇ और अंकल जी, ठीक हो? बढ़िया आप?
ठीक है, बढ़िया बढ़िया।
बहुत बढ़िया है। आपकी ना जगह बहुत अच्छी है, बड़ी सुंदर है, वाटरफॉल वगैरह भी बहुत अच्छे हैं, रास्ता बहुत बढ़िया है, आपके लोग भी यहाँ के बहुत अच्छे हैं। तो ਦੇਖੋ ਵੀ ਨਜ਼ਾਰਾ, ਅੰਕਲ ਤਾਂ ਨਜ਼ਾਰੇ ਲੈ ਰਿਹਾ ਪੂਰੇ ਬਈ ਕੁਦਰਤ ਦੇ ਰੋਜ਼ ਦਾ। ਲੈ ਵੀ अंकल ने <laughs> दूसरी बीड़ी लगा ली अभी, क्या अंकल? <laughs>
आप अकेले आए हो?
नहीं है मेरे साथ एक दो और।
साथी है, साथी।
ਹਾਂ ਹਾਂ ਹਾਂ। ਤੇ ਅੰਕਲ ਤਾਂ ਹੁਣ ਕਹਿੰਦਾ ਵੀ ਆਪਣੀ ਮੌਜ 'ਚ ਆ ਤੇ ਗਰਮੀ ਗੁਰਮੀ ਪੂਰੀ। ਮੈਂ ਕਿਹਾ 2 ਮਿੰਟ ਨਾਲੇ ਰੈਸਟ ਕਰ ਲੈਂਦੇ ਆ ਤੇ ਨਾਲੇ ਅੰਕਲ ਜੀ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ, ਪੁੱਛ ਲੈਂਦੇ ਆ ਵੀ ਕਿਵੇਂ ਆ। ਆਪਾਂ ਫਸਟ ਟਾਈਮ ਆਏ ਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਆਪਾਂ ਆਇਆ ਕਰਾਂਗੇ। ਤੇ ਹੁਣ ਆਪਾਂ ਦੇਖਦੇ ਹਾਂ ਜੇ ਕੋਈ ਵਧੀਆ ਹੋਰ ਚੀਜ਼ ਮਿਲਦੀ ਆ ਤਾਂ ਉਹ ਵੀ ਵੀਡੀਓ ਬਣਾ ਕੇ ਵਿੱਚ ਐਡ ਕਰਾਂਗੇ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਭੁੱਖ ਲੱਗੀ ਤੇ ਇਹਨੂੰ ਦੇਖਦੇ ਕਿਹੜੀ ਚੀਜ਼ ਖਾਣ ਲੱਗੇ ਆ। ਇਹ ਹੈ ਜਰਮਨੀ ਬੇਕਰੀ, ਜੇ ਆਉਣਾ ਜ਼ਰੂਰ ਵਿਜ਼ਿਟ ਕਰਕੇ ਜਾਇਓ। ਜਰਮਨ ਪਤਾ ਨਹੀਂ ਕੀ ਹੈ, ਮੈਨੂੰ ਤਾਂ ਪੜ੍ਹਦਾ ਨਹੀਂ ਆਉਂਦਾ ਪੂਰਾ, ਅੰਗਰੇਜ਼ੀ ਜਿਹਾ ਰੈਡੀ ਆ ਆਪਣਾ। ਬਾਕੀ ਤੁਸੀਂ ਪੜ੍ਹ ਲਿਓ, ਤੁਹਾਨੂੰ ਦਿਖਾਤਾ ਹੁਣ। ਬਹੁਤ ਸੋਹਣੀ ਸ਼ਾਪ ਬਣਾਈ ਹੋਈ ਹੈ ਮੁੰਡੇ ਨੇ। ਆਹ ਬੇਲੀ ਆ। Hello, thank you so much. Chocolate ਵਾਲੀ ਬਾਲ, ਚਾਕਲੇਟੀ ਬਾਲ ਬਹੁਤ ਹੀ ਘੈਂਟ ਚੀਜ਼, ਸਵਾਦ ਆ। ਆਪਾਂ ਮੁੜ ਤਾਂ ਆਏ ਆ ਭਾਈ, ਮੌਸਮ ਨਿੱਕੀ ਨਿੱਕੀ ਬਾਰਿਸ਼ ਪੈ ਰਹੀ ਆ, ਮੌਸਮ ਪੂਰਾ ਐਂਡ ਹੋ ਗਿਆ ਬਈ, ਫੁੱਲ ਹੀ ਘੈਂਟ ਹੋ ਗਿਆ ਮੌਸਮ ਪੂਰਾ। ਬਹੁਤ ਹੀ ਸਿਰਾ ਮੌਸਮ ਹੋ ਗਿਆ। ਉਹ ਉੱਪਰ ਤੱਕ ਦੇਖਣ ਵਾਲਾ ਵੀ ਬੱਦਲ ਹੀ ਆ ਗਏ ਪੂਰੇ, ਪਹਾੜ ਦੀ ਟੀਸੀ ਦੇ ਬੱਦਲ ਲੱਗ ਚੁੱਕੇ ਆ। ਉਧਰ ਦਾ ਪਹਾੜ ਹੀ ਦਿਖਣੋਂ ਹਟ ਗਿਆ, ਉਹਦੇ ਪਹਾੜ ਆ ਉੱਥੇ, ਉਹ ਬਰਫ਼ ਵਾਲਾ, ਉਹ ਦਿਖਣੋਂ ਹਟ ਗਿਆ। ਉਹ ਪਰੇ ਵੀ ਬਰਫ਼ ਵਾਲੀ ਪਹਾੜ ਆ, ਉਹ ਉੱਪਰ, ਉਹ ਉੱਥੇ। ਉਹ ਮੀਂਹ ਸ਼ੁਰੂ ਹੋ ਗਿਆ।
ये स्नाट गिर रहा, स्नाट। वो स्नाट गिर रहा।
ਬਰਫ਼ ਦੇ ਗੋਲੇ ਡਿੱਗਦੇ ਪਏ ਆ। ਉਹ ਗੜੇ, ਪੰਜਾਬ 'ਚ ਗੜੇ ਕਹਿੰਦੇ ਆ।
पड़ रहे गड़े बर्फ के।
ਗੜੇ ਕੜਕ ਕੜਕ। ਪਹਿਲੀ ਵਾਰ ਦੇਖੀ ਪਹਾੜਾਂ ਦੀ ਬਾਰਿਸ਼। ਕਿਆ ਬਾਤ ਹੈ।
ਹਾਂਜੀ ਮਿੱਤਰੋ, ਤਾਂ ਕਿੱਦਾਂ ਲੱਗੀ ਤੁਹਾਨੂੰ ਆਪਣੇ ਮਣੀਕਰਨ ਸਾਹਿਬ ਤੇ ਤੋਸ਼ ਪਿੰਡ ਦੀ ਵੀਡੀਓ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਆਪਣੀਆਂ ਵੀਡੀਓ ਕਿੱਦਾਂ ਲੱਗਦੀਆਂ ਹੁੰਦੀਆਂ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਸਾਰੇ ਠੀਕ ਠਾਕ ਹੋ? ਤੇ ਬਾਕੀ ਮਿਲਦੇ ਹਾਂ ਆਪਾਂ ਅਗਲੀ ਘੈਂਟ ਜੀ ਵੀਡੀਓ ਦੇ ਵਿੱਚ। ਤਬ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Audio Jungle. Audio Jungle.